ਤਾਂ ਜਲੰਧਰ ਵਿਖੇ ਮਾਡਲ ਟਾਊਨ ਭਾਨਾ ਸਿੱਧੂ ਦੀ ਟੀਮ ਦੇ ਵੱਲੋਂ ਪਾਸਟਰ ਅੰਕੁਰ ਨਰੂਲਾ ਅਤੇ ਪਾਸਟਰ ਸੋਨੀਆ ਨਰੂਲਾ ਦੇ ਪੁਤਲੇ ਬਣਾ ਕੇ ਸਾੜ ਦਿੱਤੇ ਗਏ ਸੀ, ਜਿਨ੍ਹਾਂ ਦੇ ਨਾਲ ਕੁਝ ਨਿਹੰਗ ਜਥੇਬੰਦੀਆਂ ਵੀ ਸ਼ਾਮਲ ਹੋਈਆਂ ਦੱਸੀਆਂ ਜਾ ਰਹੀਆਂ ਨੇ ਤੇ ਪਾਸਟਰਾਂ ਦੇ ਪ੍ਰਤੀ ਮੰਦੀ ਸ਼ਬਦਾਵਲੀ ਵੀ ਵਰਤੀ ਗਈ ਸੀ, ਜਿਸ ਨੂੰ ਲੈ ਕੇ ਹੁਣ ਭਾਨਾ ਸਿੱਧੂ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਤਾਂ ਪੂਰੇ ਵਿਸ਼ਵ ਦੇ ਵਿੱਚ ਮਸੀਹ ਭਾਈਚਾਰੇ 'ਚ ਰੋਸ ਦੇਖਣ ਨੂੰ ਮਿਲ ਰਿਹਾ ਹੈ, ਜਿਸ ਦੇ ਚੱਲਦੇ ਉਹਨਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਈਸਾਈ ਭਾਈਚਾਰੇ ਦੇ ਲੋਕਾਂ ਦੇ ਵੱਲੋਂ ਇਕੱਠੇ ਹੋ ਕੇ ਡੀਸੀ ਨੂੰ ਮੰਗ ਪੱਤਰ ਦੇ ਕੇ ਈਸਾਈ ਭਾਈਚਾਰੇ ਦੀਆਂ ਭਾਵਨਾਵਾਂ ਦੇ ਨਾਲ ਖੇਡਣ ਵਾਲਿਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਇਸ ਮੌਕੇ ਤੇ ਈਸਾਈ ਭਾਈਚਾਰੇ ਦੇ ਨਾਲ ਸੰਬੰਧਿਤ ਆਗੂਆਂ ਨੇ ਕਿਹਾ ਹੈ ਕਿ ਕ੍ਰਿਸਮਸ ਦੇ ਮਹੀਨੇ ਦਸੰਬਰ ਦੇ ਵਿੱਚ ਇਹਨਾਂ ਦੇ ਵੱਲੋਂ ਮਸੀਹੀ ਭਾਈਚਾਰੇ ਦੇ ਵਿਰੁੱਧ ਦੰਗੇ ਕਰਵਾਉਣ ਅਤੇ ਮਸੀਹੀ ਭਾਈਚਾਰੇ ਦਾ ਨੁਕਸਾਨ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਕੁਝ ਅਜਿਹੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸੀ, ਜਿੱਥੇ ਮਸੀਹੀ ਭਾਈਚਾਰੇ ਦੇ ਵੱਲੋਂ ਸੜਕਾਂ ਉੱਤੇ ਉਤਰ ਕੇ ਭਾਨਾ ਸਿੱਧੂ ਦੇ ਪੁਤਲੇ ਤੱਕ ਸਾੜ ਦਿੱਤੇ ਗਏ ਸੀ। ਤਾਂ ਹੁਣ ਉਹਨਾਂ ਵੱਲੋਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਕੀ ਕੁਝ ਕਹਿੰਦੇ ਨਜ਼ਰ ਆਏ, ਸੁਣਦੇ ਹਾਂ।
ਅੱਜ ਜੋ ਅਸੀਂ ਡੀਸੀ ਸਾਹਿਬ ਦੇ ਇਕੱਠੇ ਹੋਏ, ਸਾਡੇ 100-150 ਫਰੀਦਕੋਟ ਤੋਂ ਸਾਡੇ ਚਰਚਾਂ ਦੇ ਬ੍ਰਾਂਚਾਂ ਦੇ, ਜੋ ਸਾਡੇ ਅੱਜ 25 ਦਸੰਬਰ ਦੇ ਦਿਨ ਜੋ ਚੱਲ ਰਹੇ ਆ, ਇਹ ਸ਼ਰਾਰਤੀ ਅਨਸਰ ਜੋ ਸਾਡੇ ਧਾਰਮਿਕ ਸਥਾਨਾਂ ਨੂੰ ਡੇਰੇ ਦੱਸਦੇ ਆ, ਬਹੁਤ ਗਲਤ ਅਪਸ਼ਬਦ ਬੋਲਦੇ ਆ, ਜੋ ਸਾਡੇ ਸਪਿਰਚੁਅਲ ਫਾਦਰ ਯੂਸਫ ਅੰਕੁਰ ਨਰੂਲਾ ਜੀ ਔਰ ਉਹਨਾਂ ਦੇ ਸਾਡੇ ਜਿਹੜੀ ਮਦਰ ਨੇ, ਉਹਨਾਂ ਦੇ ਇਹਨਾਂ ਨੇ ਪੁਤਲੇ ਫੂਕੇ ਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਜਲਦ ਕੀਤੀ ਜਾਵੇ, ਨਹੀਂ ਤੇ ਮਸੀਹ ਭਾਈਚਾਰਾ ਜਿਹੜਾ ਇਹ ਸ਼ਾਂਤੀ ਦੇ ਨਾਲ ਨਹੀਂ ਬੈਠੇਗਾ, ਕਿਉਂਕਿ ਇਹ ਜਿਹੜੇ ਸ਼ਰਾਰਤੀ ਅਨਸਰ ਇਹਨਾਂ ਨੂੰ ਨੱਥ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਆ। ਜੋ ਅਸੀਂ ਅੱਜ ਡੀਸੀ ਸਾਹਿਬ ਨੂੰ ਮਿਲੇ ਆ, ਡੀਸੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਹ ਜਿਹੜੇ ਜੋ ਸ਼ਰਾਰਤੀ ਅਨਸਰ ਆ, ਇਹ ਬਹੁਤ ਜਲਦ ਤੋਂ ਜਲਦ ਸਲਾਖਾਂ ਦੇ ਪਿੱਛੇ ਕੀਤੇ ਜਾਣਗੇ।
ਨਹੀਂ, ਭਾਨਾ ਸਿੱਧੂ ਵੱਲੋਂ ਉਹ ਇਦਾਂ ਦਾ ਕਿਉਂ ਕੀਤਾ ਗਿਆ? ਕੋਈ ਤਾਂ ਰੀਜਨ ਰਿਹਾ ਹੋਊਗਾ।
ਰੀਜਨ ਇਹੀ ਹੈ ਜੀ, ਜੋ ਸਾਡਾ 25 ਦਸੰਬਰ ਦਿਨ ਜਦੋਂ ਸ਼ੁਰੂ ਹੋ ਜਾਂਦਾ ਪਹਿਲੇ ਮਹੀਨੇ ਤੋਂ ਹੀ, ਤੇ 3 ਤਰੀਕ ਨੂੰ ਇਹਨਾਂ ਨੇ ਇਹ ਹਰਕਤ ਕੀਤੀ ਆ, ਕਿਉਂਕਿ ਇਹ ਸਾਡੇ ਮਨਾਂ ਨੂੰ ਭਾਵਨਾ ਠੇਸ ਪਹੁੰਚਾਉਣਾ ਚਾਹੁੰਦੇ ਆ। ਇਹੋ ਜਿਹੇ ਬੰਦੇ ਆ ਜਿਹੜੇ ਹਰ ਸਾਲ ਦੇ ਸਾਲ ਹੀ 25 ਦਸੰਬਰ ਦੇ ਦਿਨਾਂ ਦੇ ਲਾਗੇ ਜਾ ਕੇ ਕੋਈ ਨਾ ਕੋਈ ਇਹੋ ਜਿਹਾ ਇਹ ਆਪਣਾ ਰੋਲ ਕਰਦੇ ਆ, ਸ਼ਰਾਰਤ ਕਰਦੇ ਆ, ਤੇ ਸਰਕਾਰ ਇਹਨਾਂ ਨੂੰ ਖੁੱਲ੍ਹ ਦਿੱਤੀ ਹੋਈ ਆ ਕਿ ਸਰਕਾਰ ਨੂੰ ਇਹਨਾਂ ਨੂੰ ਫੜ ਕੇ ਜਲਦ ਅਰੈਸਟ ਕਰਨਾ ਚਾਹੀਦਾ ਹੈ।
ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ 25 ਦਸੰਬਰ ਦਾ ਜੋ ਦਿਨ ਚੱਲ ਰਿਹਾ ਕਿ ਸਾਰੇ ਚਰਚਾਂ ਦੇ ਵਿੱਚ ਧੂਮ-ਧਾਮ ਨਾਲ ਮਨਾਇਆ ਜਾ ਸਕੇ, ਕਿਉਂਕਿ ਅਸੀਂ ਮਾਹੌਲ ਨਹੀਂ ਖਰਾਬ ਕਰ ਚਾਹੁੰਦੇ। ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰ ਸਕਦੇ ਹਾਂ, ਕਿਉਂਕਿ ਜੋ 25 ਦਸੰਬਰ ਦੇ ਦਿਨ ਚੱਲ ਰਹੇ ਆ, ਅਸੀਂ ਧੂਮ-ਧਾਮ ਨਾਲ ਆਪੋ ਆਪਣੇ ਚਰਚਾਂ ਦੇ ਵਿੱਚ ਅਮਨ ਸ਼ਾਂਤੀ ਨਾਲ ਮਨਾਉਣਾ ਚਾਹੁੰਦੇ ਹਾਂ। ਇਹ ਸ਼ਰਾਰਤੀ ਅਨਸਰਾਂ ਵੱਲੋਂ ਸ਼ਰਾਰਤ ਇਹੀ ਕੀਤੀ ਜਾਂਦੀ ਹੈ ਕਿ ਇਹਨਾਂ ਦੇ ਜਿਹੜੇ 25 ਦਸੰਬਰ ਦੇ ਦਿਨਾਂ ਦੇ ਵਿੱਚ ਕੋਈ ਇਹ ਸੜਕਾਂ ਤੇ ਆਉਣ, ਇਹ ਉਧਰੋਂ ਧਿਆਨ ਭਟਕਾਉਣਾ ਚਾਹੁੰਦੇ ਆ। ਪਰਮੇਸ਼ਰ ਦੇ ਲੋਕ ਜਿੰਨਾ ਹੀ ਇਹ ਸਾਨੂੰ ਭੜਕਾ ਰਹੇ ਆ, ਓਨਾ ਹੀ ਵੱਧ ਤੋਂ ਵੱਧ ਵੱਧ ਰਹੇ ਆ।
ਸੋ ਅਸੀਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵਾਰ-ਵਾਰ ਕਿ ਅਸੀਂ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਨਹੀਂ ਲੈਣਾ ਚਾਹੁੰਦੇ। ਸੋ ਸਾਡੀ ਇਹੀ ਬੇਨਤੀ ਹੈ, ਪ੍ਰਸ਼ਾਸਨ ਦੇ ਅੱਗੇ ਮੰਗ ਹੈ ਕਿ ਜਲਦ ਤੋਂ ਜਲਦ ਇਹ ਜਿਹੜਾ ਸਿੱਧੂ ਭਾਨਾ, ਜੋ ਇਹਦੇ ਨਾਲ ਸ਼ਰਾਰਤੀ ਅਨਸਰ ਹੋਰ ਵੀ ਆ, ਜਲਦ ਤੋਂ ਜਲਦ ਇਹਨਾਂ ਨੂੰ ਫੜ ਕੇ ਅਰੈਸਟ ਕੀਤਾ ਜਾਵੇ ਔਰ ਜਲਦ ਤੋਂ ਜਲਦ ਸਲਾਖਾਂ ਦੇ ਪਿੱਛੇ ਸੱਟਿਆ ਜਾਵੇ।
ਫਰੀਦਕੋਟ ਚਰਚ ਦੀ ਬ੍ਰਾਂਚ ਦੇ ਨਾਲ ਜੁੜੀ ਹੋਈ ਆ ਤੇ ਅੱਜ ਸਾਰੀਆਂ ਅਸੀਂ ਭੈਣਾਂ ਇਕੱਠੀਆਂ ਹੋ ਕੇ ਏਕਾ ਕਰਕੇ ਆਏ ਆ ਕਿ ਜੋ ਸਾਡੇ ਚਰਚ ਦੇ ਖਿਲਾਫ ਵਿੱਚ ਸਾਡੇ ਪਾਸਟਰ ਨਰੂਲਾ ਜੀ, ਸਾਡੀ ਭੈਣ ਸੋਨੀਆ ਨਰੂਲਾ ਜੀ ਖਿਲਾਫ ਜੋ ਅਨਸਰਾਂ ਨੇ ਕੀਤਾ ਹੈ, ਭਾਨੇ ਸਿੱਧੂ ਨੇ ਜੋ ਗੰਦੀ ਹਰਕਤ ਕੀਤੀ ਹੈ, ਅਸੀਂ ਚੁੱਪ ਨਹੀਂ ਬੈਠਾਂਗੇ। ਅਸੀਂ ਸੜਕਾਂ ਤੇ ਉਤਰਾਂਗੇ ਜੇ ਭਾਨਾ ਸਿੱਧੂ ਨੂੰ ਨਾ ਗ੍ਰਿਫਤਾਰ ਕੀਤਾ ਗਿਆ। ਸਾਰੀਆਂ ਭੈਣਾਂ ਏਕਾ ਹੋ ਕੇ, ਏਕਾ ਕਰਕੇ ਅੱਜ ਇਕੱਠੀਆਂ ਹੋ ਕੇ ਘਰ ਤੋਂ ਨਿਕਲੀਆਂ ਤੇ ਅਸੀਂ ਸੋਚਦੇ ਹਾਂ ਵੀ ਪ੍ਰਭੂ ਦੇ ਨਾਂ ਦੇ ਵਿੱਚ ਅਸੀਂ ਜਿੱਤ ਹਾਸਲ ਕਰਾਂਗੇ। ਅਸੀਂ ਨਹੀਂ ਚਾਹੁੰਦੇ ਅੱਜ ਉਹ ਭੈਣ ਨਾਲ ਇਹ ਕੁਝ ਹੋਇਆ, ਕੱਲ ਨੂੰ ਸਾਡੀ ਕਿਸੇ ਹੋਰ ਭੈਣ ਨਾਲ ਇਹ ਕੁਝ ਹੋਵੇ, ਕਿਉਂਕਿ ਜਲੰਧਰ ਦੇ ਵਿੱਚ ਇਹਨਾਂ ਨੇ ਮੁੱਦਾ ਤਾਂ ਫੜਿਆ ਕਿ 13 ਸਾਲ ਦੀ ਕੁੜੀ ਦਾ ਰੇਪ ਹੋਇਆ, ਉਹਨੂੰ ਭੁਲਾਉਣ ਦੀ ਖਾਤਰ ਇਹਨਾਂ ਨੇ ਸਾਨੂੰ, ਠੀਕ ਹੈ, ਇਹਨਾਂ ਨੇ ਉਹ ਮੁੱਦਾ ਨਹੀਂ ਚੱਕਿਆ, ਉਲਟਾ ਸਾਡਾ ਮੁੱਦਾ ਚੱਕ ਲਿਆ। ਕਿਉਂ? ਸਾਨੂੰ ਖਰੀਦੋ ਕੋਈ ਆ ਕੇ, ਅਸੀਂ ਮੁੱਲ ਵਿਕਣ ਲਈ ਤਿਆਰ ਆ। ਠੀਕ ਹੈ, ਇਹ ਝੂਠੇ ਇਲਜ਼ਾਮ ਲਾਉਂਦੇ ਆ ਕਿ ਸਾਨੂੰ ਖਰੀਦਦੇ ਆ। ਕਿਹੜਾ ਖਰੀਦ ਸਕਦਾ ਪ੍ਰਭੂ ਦੇ ਚਾਹੁਣ ਵਾਲਿਆਂ ਨੂੰ? ਅਸੀਂ ਪ੍ਰਭੂ ਦੇ ਬੱਚੇ ਆ ਤੇ ਪ੍ਰਭੂ ਦੇ ਨਾਲ ਖੜੇ ਆ ਤੇ ਜਿੱਤ ਹਾਸਲ ਕਰਕੇ ਨਿਕਲਾਂਗੇ। ਹਾਲੇਲੂਇਆ। ਅਸੀਂ ਪਾਸਟਰ ਜੀ ਦੇ ਨਾਲ ਆ, ਸਾਰੀ ਟੀਮ, ਸਾਰੇ ਜਣੇ ਅਸੀਂ ਏਕਾ ਕਰਕੇ ਆਏ ਆ। ਅਸੀਂ ਡਰਨ ਵਾਲਿਆਂ ਵਿੱਚੋਂ ਨਹੀਂ ਹੈਗੇਗੇ, ਕਿਉਂਕਿ ਜਿੱਥੇ ਅਸੀਂ ਸਹੀ ਆ, ਅਸੀਂ ਉੱਥੇ ਖੜੇ ਆ। ਸਾਡਾ ਕੋਈ ਕਸੂਰ, ਸਾਡੀ ਕੋਈ ਗਲਤੀ ਹੈ ਤੇ ਉਹ ਸਾਨੂੰ ਦਿਖਾਈ ਜਾਵੇ, ਅਸੀਂ ਉਹਨੂੰ ਮਨਜ਼ੂਰ ਕਰਾਂਗੇ। ਪਰ ਜੇ ਭਾਨਾ ਸਿੱਧੂ ਚੌਥੀ ਜਗ੍ਹਾ ਤੋਂ ਆ ਕੇ ਸਾਡੇ ਪ੍ਰਭੂ ਦੇ ਖਿਲਾਫ ਜਾਂ ਸਾਡੇ ਦਾਸਾਂ ਦੇ ਖਿਲਾਫ ਕੁਝ ਬੋਲੇਗਾ ਤੇ ਅਸੀਂ ਚੁੱਪ ਨਹੀਂ ਬੈਠਾਂਗੇ। ਭਾਨੇ ਸਿੱਧੂ ਦੀ ਕੀ ਔਕਾਤ ਹੈ ਕਿ ਸਾਡੇ ਪ੍ਰਭੂ ਨੂੰ ਉਹ ਗੈਸ ਕਰ ਸਕੇ, ਕਿਉਂਕਿ ਉਹਦੇ ਨਾਂ ਦੇ ਵਿੱਚ ਮੁਰਦੇ ਜਿੰਦਾ ਹੁੰਦੇ ਆ। ਇਹ ਵੀ ਇੱਕ ਮੁਰਦਾ ਵਾ, ਇੱਕ ਦਿਨ ਜਿੰਦਾ ਹੋਵੇਗਾ। ਹਾਲੇਲੂਇਆ, ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ।
ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੀ ਚੀਜ਼ ਨੂੰ ਉਹਨਾਂ ਨੇ ਰੋਕਣਾ, ਉਹ ਤਾਂ ਰੋਕਦੇ ਨਹੀਂ ਆ। ਛੋਟੀਆਂ ਛੋਟੀਆਂ ਬੱਚੀਆਂ ਨਾਲ ਬਲਤਕਾਰ ਹੋ ਰਹੇ ਆ, ਤੁਸੀਂ ਉਹ ਚੀਜ਼ ਦਾ ਮੁੱਦਾ ਨਹੀਂ ਉਠਾ ਸਕਦੇ ਤੇ ਤੁਸੀਂ ਜੋ ਸੱਚਾਈ ਆ ਉਸ ਮੁੱਦੇ ਨੂੰ ਉਠਾਉਂਦੇ ਆ। ਤੁਸੀਂ ਇਸ ਗੱਲ ਦੀ ਸ਼ਰਮ ਕਰੋ। ਤੁਸੀਂ ਜੋ ਮੁੱਦਾ ਬੱਚੀਆਂ ਨਾਲ ਹੋ ਰਿਹਾ ਉਹ ਉਠਾਓ। ਬੱਚੀ ਨਾਲ ਕਿੰਨਾ ਉਹਨੂੰ ਤੇਲ ਪਾ ਕੇ ਫੂਕਦੇ ਸੀ ਉਦੋਂ, ਉਸ ਚੀਜ਼ ਨੂੰ ਤੁਸੀਂ ਫੂਕਿਆ ਨਹੀਂ ਗਿਆ। ਜੋ ਫਾਦਰ ਜੀ ਸਾਡੇ ਸੱਚਾਈ ਬੋਲਦੇ ਆ, ਤੁਸੀਂ ਉਹਨਾਂ ਦੇ ਮੁਰਦੇ ਫੂਕੇ ਆ। ਤੇ ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਐਦਾਂ ਦੀ ਨਾ ਸ਼ੈਤਾਨੀ ਹਰਕਤ ਨਾ ਕਰੋ। ਤੁਸੀਂ ਮਸੀਹਾਂ ਨਾਲ ਨਹੀਂ ਪੂਰੇ ਲਹਿ ਸਕਦੇ, ਕਿਉਂਕਿ ਇਹ ਕੌਮ ਬਹੁਤ ਵੱਧ ਚੁੱਕੀ ਆ। ਤੇ ਤੁਸੀਂ ਜੋ ਨਿਹੰਗ ਸਿੰਘ ਵੀ ਹੁਣ ਤੁਹਾਡੇ ਨਾਲ ਬਹੁਤ ਜ਼ਿਆਦਾ ਨਾਲ ਲੱਗ ਚੁੱਕੇ ਆ, ਤੁਸੀਂ ਉਹਨਾਂ ਨਾਲ ਲੱਗਣਾ ਸੀਗਾ ਜਿਨ੍ਹਾਂ ਨੇ ਬੱਚੀ ਦਾ ਬਲਤਕਾਰ ਕੀਤਾ ਹੈਗਾ। ਉਹ ਚੀਜ਼ ਦਾ ਮੁੱਦਾ ਤੁਸੀਂ ਉਠਾ ਨਹੀਂ ਸਕਦੇ। ਚੰਗਿਆਈਆਂ ਨੂੰ ਤੁਸੀਂ ਦਬਾਉਣਾ ਚਾਹੁੰਦੇ ਆ ਤੇ ਬੁਰਾਈਆਂ ਨੂੰ ਤੁਸੀਂ ਉਠਾਉਣਾ ਚਾਹੁੰਦੇ ਆ। ਚੰਗਿਆਈ ਨੂੰ ਉਠਾਓ ਨਾ, ਸਾਨੂੰ ਵੀ ਨਾਲ ਤੁਸੀਂ ਆਪਣੇ ਜੋੜੋ ਕਿ ਇਸ ਨਸ਼ਿਆਂ ਨੂੰ ਅਸੀਂ ਬੰਦ ਕਰਾਉਂਦੇ ਆ, ਬੱਚਿਆਂ ਨਾਲ ਬਲਤਕਾਰ ਹੋ ਜੇ, ਅਸੀਂ ਆਪਣੇ ਬੱਚਿਆਂ ਨੂੰ ਬਾਹਰ ਨਹੀਂ ਕੱਢ ਸਕਦੇ ਹੈਗੇ, ਇੰਨਾ ਜ਼ਿਆਦਾ ਵਿਰੋਧਤਾ ਵਧੀ ਹੋਈ ਆ। ਤੁਸੀਂ ਉਹ ਚੀਜ਼ ਨੂੰ ਦਬਾਉਂਦੇ ਆ ਜਿਹੜੀ ਸੱਚਾਈ ਆ, ਸੱਚਾਈ ਨੂੰ ਤੁਸੀਂ ਦਬਾਉਣ ਦੀ ਕੋਸ਼ਿਸ਼ ਕਰਦੇ। ਸੱਚਾਈ ਨਹੀਂ ਦੱਬੀ ਜਾਊਗੀ, ਸੱਚਾਈ ਵੱਧਦੀ ਜਾਊਗੀ ਯਿਸੂ ਦੇ ਨਾਮ ਦੇ ਵਿੱਚ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਅੱਜ ਸਾਡੀ ਮਦਰ ਦਾ ਤੁਸੀਂ ਪੁਤਲਾ ਫੂਕਿਆ ਗਿਆ, ਲੋਕਾਂ ਦੇ ਤੁਸੀਂ ਇੰਨੇ ਹੌਸਲੇ ਬੁਲੰਦ ਕਰਦੇ ਪਏ ਚੀਜ਼ਾਂ ਨੂੰ ਬੋਲ ਬੋਲ ਕੇ ਕਿ ਅਸੀਂ ਕਿਵੇਂ ਸੇਵ ਹੋਵਾਂਗੇ ਉਸ ਚੀਜ਼ ਦੇ ਵਿੱਚ। ਤੁਸੀਂ ਲੇਡੀਜ਼ ਦਾ ਮੁਰਦਾ ਵੀ ਫੂਕ ਚੁੱਕੇ ਆ ਤੇ ਅਸੀਂ ਕਿੱਥੇ ਸੇਵ ਰਵਾਂਗੇ, ਇਹ ਚੀਜ਼ ਦੱਸੋ। ਤੁਸੀਂ ਸਗੋਂ ਲੇਡੀਜ਼ ਦੀ ਸੁਰੱਖਿਆ ਕਰਨ ਵਾਸਤੇ ਉੱਠੋ, ਤੁਸੀਂ ਇਹ ਚੀਜ਼ਾਂ ਨਾ ਕਰੋ। ਜੈਂਟਸ ਦੇ ਮੁਰਦੇ ਫੂਕਦੇ ਆਏ ਆਪਾਂ ਸੁਣਦੇ ਆ, ਪਰ ਤੁਸੀਂ ਅੱਜ ਸਾਡੀ ਮਦਰ ਦਾ ਵੀ ਮੁਰਦਾ ਨਾਲ ਫੂਕਿਆ। ਇਹ ਚੀਜ਼ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਉਸ ਆਵਾਜ਼ ਦੇ ਮਗਰ ਉੱਠਾਂਗੇ, ਅਸੀਂ ਕਦੇ ਵੀ ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗੇ।